ਅਗਲੇ ਨੇ ਕਾਬਲੀ ਚਣਿਆਂ ਦਾ ਪੱਚੀ ਕਿਲੋ ਦਾ ਪਾਵਰ ਨੈਪ ਲੈਣ ਵਾਸਤੇ ਲੰਮਾ ਪਿਆ, ਪਤਾ ਲੱਗਾ ਨੀਂਦ ਕਦੋਂ ਆ ਗਈ। ਇੱਕ ਵਾਰੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਚੱਲਦੇ ਹਾਂ। ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਜੀ? ਠੀਕ ਠਾਕ, ਵਧੀਆ। ਡਿਲੀਵਰੀ ਕਰਤੀ ਆ, ਹਾਲ ਤੁਸੀਂ ਵੇਖ ਸਕਦੇ ਜੀ ਪਸੀਨੇ ਨਾਲ ਕੀ ਹੋ ਗਿਆ। ਡਿਲੀਵਰੀ ਕਰਤੀ, ਦੋ ਡਿਲੀਵਰੀਆਂ ਆਈ, ਇੱਕ ਆਪਾਂ ਆਪ ਕਰਵਾਈ ਆ ਤੇ ਇੱਕ ਹੁਣ ਇੱਧਰ ਲੱਗੇ ਆ। ਤੇ ਹੁਣ ਆਪਾਂ ਜਿੱਥੇ ਚੱਲੇ ਪਿਕਅਪ ਕਰਨ ਆ ਹੈਗੀ ਤਕਰੀਬਨ ਇੱਥੋਂ ਡਰਾਈਵ ਡੇਢ ਘੰਟੇ ਦੀ, ਡੇਢ ਘੰਟੇ ਦੀ ਡਰਾਈਵ। ਵੱਜ ਗਏ ਅੱਠ, ਅੱਠ, ਛੇ ਵਜੇ ਤੱਕ, ਛੇ, ਛੇ, ਸੱਤ ਵਜੇ ਤੱਕ ਬ੍ਰੇਕ ਵਿਖਾਲ ਦਿੰਦੇ ਆ। ਤੇ ਨਹੀਂ, ਸੱਤ ਤੋਂ ਬੁੱਕ ਚੱਕ ਦਿੰਦੇ ਦੋਰੇ। ਬੁੱਕ ਚੱਕ ਲਈ, ਸਾਰਾ ਕੁਝ ਡਨ ਹੈ ਜੀ। ਹੁਣ ਚੱਲੇ ਆਪਾਂ ਅੱਗੇ ਨੂੰ, ਕਿਉਂਕਿ ਬੁੱਕਾਂ ਕਰਨੀਆਂ ਬੜੀਆਂ ਜ਼ਰੂਰੀ ਹੁੰਦੀਆਂ ਮੇਰੇ ਵੀਰੋ, ਨਹੀਂ ਤੇ ਫਾਈਨ ਜਿਹੜੇ ਤਗੜੇ ਮਿਲਦੇ ਜੇ। ਓ ਓ ਮਾਈ ਗॉड, ਓ ਮਾਈ ਗॉड, ਉਹ ਕੈਮਰਾ ਹਿੱਲ ਗਿਆ ਸੀ। ਓਕੇ ਮੇਰੇ ਵੀਰੋ, ਮੈਂ ਕਿਹਾ ਬੁੱਕਾਂ ਭਰਨੀਆਂ ਤਾਂ ਹੀ ਨਹੀਂ ਜ਼ਰੂਰੀ ਜੇ, ਨਹੀਂ ਤਾਂ ਫਾਈਨ ਬੜੇ ਤਗੜੇ ਮਿਲਦੇ ਜੇ। ਬੰਦਾ ਓਨੇ ਕਮਾਉਂਦਾ ਨਹੀਂ ਜਿੰਨੇ ਬੰਦਾ ਫਾਈਨਾਂ ਦੇ ਲਾ ਪੈਂਦਾ ਫਿਰ। ਠੀਕ ਹੈ ਜੀ, ਉਹ ਤਾਂ ਅੱਗੇ ਬੈਠੇ ਹੁੰਦੇ ਕਿ ਕਿਹੜਾ ਆਵੇ ਪ੍ਰਾਹੁਣਾ ਤੇ ਕਿਹਨੂੰ ਹੀ ਸ਼ਗਨ ਪਾਈਏ। ਤਾਂ ਕਰਕੇ ਆਪਣੀ ਸੁਰੱਖਿਆ ਆਪਣੇ ਹੱਥ। ਤੇ ਠੀਕ ਹੈ ਜੀ, ਮਿਲਦੇ ਆ ਤੁਹਾਨੂੰ। ਹੁਣ ਆਪਾਂ ਚੱਲ ਪਏ ਆਪਣੀ ਪਿਕਅਪ ਵੱਲ ਨੂੰ। ਤੇ ਠੀਕ ਹੈ, ਆਲ ਗੁੱਡ ਮਿੱਤਰੋ, ਛੇਤੀ ਮਿਲਦੇ ਤੁਹਾਨੂੰ ਫਿਰ। ਮਿੱਤਰੋ ਗਰਮੀ ਬੜੀ ਆ, ਗਰਮੀ ਇੰਨੀ ਕਿਆ ਕਿਆ ਕਹਿਣੇ, ਐ ਮੱਤ ਵੱਜੀ ਪਈ ਐ ਵੇਲੇ ਪਸੀਨੇ ਨਾਲ। ਪਰ as a true Punjabi, as a true truck driver, ਗਰਮੀ ਜਿੰਨੀ ਮਰਜ਼ੀ ਹੋਵੇ, ਚਾਹ ਨਾਲ ਕੋਈ ਕੰਪਰੋਮਾਈਜ਼ ਨਹੀਂ। ਚਾਹ ਸਾਨੂੰ ਗਰਮੀ ਚਾਹੀਦੀ ਆ। ਵੈਸੇ ਮੈਂ ਪੀ ਰਿਹਾ ਬਲੈਕ ਟੀ, ਚਾਹ ਸਾਨੂੰ ਗਰਮੀ ਚਾਹੀਦੀ ਆ। ਚਾਹ ਨਾਲ ਅਸੀਂ ਕੰਪਰੋਮਾਈਜ਼ ਨਹੀਂ ਕਰਦੇ, ਸਾਨੂੰ ਚਾਹ ਚਾਹੀਦੀ ਚਾਹੀਦੀ ਭਾਈ। ਠੀਕ ਆ, ਗਰਮੀ ਜਿੰਨੀ ਮਰਜ਼ੀ ਹੋਵੇ, ਚਾਹ ਪੀਤੇ ਬਿਨਾਂ ਨਹੀਂ, ਚਾਹ ਪੀਤੇ ਬਿਨਾਂ ਸਾਡੇ ਕੋਲ ਕੰਮ ਨਹੀਂ ਹੋਣਾ, ਸਾਡੀ ਗਤੀ ਨਹੀਂ ਹੋਣੀ, ਸਾਨੂੰ ਚਾਹ ਪੀਣੀ ਪੈਣੀ ਆ।
ਭਾਈ ਮੈਂ ਗੱਲ ਕਵਾਂ, ਬੜੀਆਂ ਥਾਵਾਂ ਤੇ ਗਿਆ ਮੈਂ ਪਿਕਅਪ ਕਰਨ, ਸਭ ਕਰਨ। ਅੱਜ ਤੱਕ ਦੀ ਸਭ ਤੋਂ ਘੈਂਟ ਕੰਪਨੀ ਕੋਈ ਹੈ ਨਾ ਤੇ ਆਹ ਆਈ ਹੈ, ਜਾਂ ਅੱਜ ਤੋਂ ਪਿਛਲੇ ਹਫ਼ਤੇ ਜਿੱਥੇ ਕੰਮ ਕੀਤਾ ਮੈਂ। ਉਹ ਨਾ ਦਾਲਾਂ ਦੀ ਡਿਲੀਵਰੀਆਂ ਕਰਨ ਡਿਆ ਮੈਂ ਪਿਛਲੇ ਦੋ ਹਫ਼ਤਿਆਂ ਤੋਂ, ਤੇ ਮੈਂ ਇਹਨੂੰ ਬੰਦੇ ਨੂੰ ਕਿਹਾ, ਮੈਂ ਕਿਹਾ ਤੁਸੀਂ ਅੱਛਾ ਕਿੱਥੋਂ ਮੰਗਵਾਉਂਦੇ, ਕਿਵੇਂ? ਕਹਿੰਦਾ ਸਾਡੇ ਇੰਟਰਨੈਸ਼ਨਲ ਆਉਂਦਾ ਸਮਾਨ, ਥੋੜ੍ਹਾ ਬਹੁਤਾ ਹੀ ਆਪ ਮੰਗਾਉਂਦੇ ਆ। ਮੈਂ ਠੀਕ ਆ। ਫਿਰ ਮੈਨੂੰ ਕਹਿੰਦਾ ਕਹਿੰਦਾ ਕਿ ਚਾਹੀਦਾ ਕੁਛ? ਮੈਂ ਕਿਹਾ ਨਹੀਂ ਯਾਰ, ਆਲ ਗੁੱਡ ਆ। ਉਹ ਬੰਦਾ ਭਾਈ ਇੱਕ ਬੈਗ ਭਰ ਕੇ ਦਾਲਾਂ ਦਾ ਮੈਨੂੰ ਫੜਾ ਗਿਆ। ਹੁਣ ਇੱਕ ਹੋਰ ਲੈ ਕੇ ਆਇਆ, ਆ ਵੀ ਤੁਹਾਨੂੰ ਵਿਖਾਉਣਾ ਮੈਂ ਥੋੜ੍ਹੀ ਦੇਰ ਨੂੰ। ਜਿਹੜੇ ਕੰਪਨੀ ਚ ਆਇਆ ਨਾ ਮੈਂ ਸਮਾਨ ਚੁੱਕਣ, ਤੁਹਾਨੂੰ ਦੱਸਣ ਡਿਆ ਹਾਂ। ਆਹ ਆਹ ਬੋਰਾ ਦਿੱਤਾ ਅਗਲੇ ਨੇ ਕਾਬਲੀ ਚਣਿਆਂ ਦਾ, ਪੱਚੀ ਕਿਲੋ ਦਾ ਬੋਰਾ। ਤੇ ਮੈਨੂੰ ਕਿਹਾ, ਮੈਂ ਕਿਹਾ ਮੈਂ ਪੈਸੇ ਲੈ ਲਾ ਹਨਾ। ਕਹਿੰਦਾ ਨਹੀਂ ਮਾਈਟ, ਕਹਿੰਦਾ ਤੂੰ ਨਾ ਕਿ ਆਉਂਦਾ ਰਹਿਣਾ ਇੱਥੇ ਹਮੇਸ਼ਾ, ਕਿ ਸਾਡੀ ਹੈਲਪ ਕਰਦਾ ਵਾਂ ਅੰਦਰ ਵੀ ਬਾਹਰ ਵੀ, ਤੇ ਫਾਈਨ, ਕੋਈ ਚੱਕਰ ਨਹੀਂ। ਮੈਂ ਕਿਹਾ ਨਹੀਂ ਯਾਰ, ਮੈਂ ਮੈਂ ਨਹੀਂ ਕੀ ਕਰਨਾ ਇਹ, ਥੋੜ੍ਹੇ ਬਹੁਤ ਦੇ ਦੇ। ਕਹਿੰਦਾ ਨਹੀਂ ਨਹੀਂ ਕੋਈ ਗੱਲ ਨਹੀਂ, ਕਹਿੰਦਾ ਆਲ ਗੁੱਡ ਆ। ਕਹਿੰਦਾ ਸਾਡੇ ਕੋਲ ਛੋਟੀ ਪੈਕੇਟ ਪੈਕਿੰਗ ਹੁੰਦੀ ਨਹੀਂ ਗੀ, ਜਾਂ ਵੱਡੇ ਹੁੰਦੇ ਆ ਵੱਡੇ ਬਿਨ ਬੈਗ ਤੇ, ਜਾਂ ਫਿਰ ਦੂਜੇ ਹੁੰਦੇ ਆ। ਮੈਂ ਚੱਲ ਫਿਰ ਕੋਈ ਗੱਲ ਨਹੀਂ, ਆਲ ਗੁੱਡ। ਆਉਣ ਦੇ ਵੀਰ ਮੇਰਾ। ਤੇ ਬਸ ਇਥੋਂ ਲੱਦ ਕੇ ਹੁਣ ਤੁਰ ਪੈਣਾ ਥੋੜ੍ਹੀ ਦੇਰ ਦੇ ਵਿੱਚ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਰਾਹ ਦੇ ਉੱਤੇ ਜਾ ਕੇ। ਹਾਂਜੀ, ਏਅਰ ਬੈਗ ਉੱਠ ਗਿਆ ਇੱਕ ਵਾਰੀ ਚੰਗੀ ਤਰ੍ਹਾਂ, ਤੇ ਹੁਣ ਆਪਾਂ ਚੱਲਦੇ ਹਾਂ। ਚਲ ਮੇਰਾ ਇਰਾਦਾ ਆ ਕਿ ਇੱਥੇ ਜਿਹੜਾ ਲਾਗਲਾ ਪੰਪ ਹੈ ਉੱਥੇ ਆ ਕੇ ਖਲੋ ਜਾਂਦੇ ਆ, ਚੱਲਾਂਗੇ ਫਿਰ ਸਵੇਰੇ। ਮੈਂ ਸੋਚਦਾ ਹਾਂ ਕਿ ਜੇ ਰਾਤ ਨੂੰ ਤੁਰਿਆ ਤੇ ਮੇਰਾ ਤੇ ਡੇਢ ਘੰਟੇ ਦਾ ਸਫ਼ਰ ਵੱਧ ਜਾਣਾ, ਮੈਨੂੰ ਕੋਈ ਫਾਇਦਾ ਨਹੀਂ ਉਹ ਚੀਜ਼ ਦਾ। ਆਪਾਂ ਹੁਣ ਤੁਰ ਪੈਣਾ ਇੱਥੋਂ, ਬਸ ਹੁਣ ਥੋੜ੍ਹੀ ਦੇਰ ਦੇ ਵਿੱਚ ਨੂੰ ਤੁਰ ਕੇ, ਤੇ ਜਿੱਥੋਂ ਤੱਕ ਬੁੱਕ ਚੱਲੀ ਡੇਢ ਵਜੇ ਤੱਕ ਆਪਾਂ ਖਿੱਚ ਕੇ ਬੁੱਕ ਲੈ ਕੇ ਚੱਲਦੇ ਆ, ਪਹੁੰਚਦੇ ਆ ਫਿਰ ਉੱਥੇ। ਹਾਂਜੀ, ਬਾਕੀ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਗੁੱਡ ਟੂ ਗੋ ਆ ਸਾਰਾ ਕੁਝ। ਹਾਂਜੀ, ਆਪਣਾ ਰਿਪੋਰਟ ਆਫਿਸ ਪਿਛਲਾ ਨਾ ਏਅਰ ਬੈਗ ਨਹੀਂ ਉੱਤੇ ਹੋਣ ਡੇ, ਹੁਣ ਏਅਰ ਬੈਗ ਉੱਤੇ ਹੋ ਗਏ ਆ ਚੰਗੀ ਤਰ੍ਹਾਂ। ਠੀਕ ਆ। ਇੱਥੇ ਮੈਨੂੰ ਆਇਆ ਕਿ ਮੈਂ ਲੋਡਿੰਗ ਦੀ ਬਣਾਉਂਗਾ, ਪਰ ਉਹ ਕਹਿੰਦਾ ਕਿ ਸੌਰੀ ਹੈ ਨਾ ਕਿ ਅਲਾਉ ਨਹੀਂ ਕਰਦੇ ਇੱਥੇ ਰਿਕਾਰਡਿੰਗ ਕਰਨੀ। ਮੈਂ ਕੋਈ ਚੱਕਰ ਨਹੀਂ ਜੀ, ਮੈਂ ਨਹੀਂ ਕਰਦੇ, ਆਪਾਂ ਨਹੀਂ ਕਰਦੇ ਰਿਕਾਰਡਿੰਗ। ਵੈਸੇ ਮੈਂ ਕਿਹਾ ਮੈਂ ਆਪਣੇ ਖੁਦ ਦੀ ਵੀਡੀਓ ਬਣਾ ਸਕਦਾ ਨਾ। ਕਹਿੰਦਾ ਤੂੰ ਆਪਣੇ ਖੁਦ ਹੀ ਬਣਾ ਸਕਦਾ ਵੀਡੀਓ, ਕੋਈ ਚੱਕਰ ਨਹੀਂ, ਬੜੀ ਉਹ ਕਮੀ ਕਿ ਇੱਥੇ ਟ੍ਰਾਈਪੋਡ ਲਾ ਕੇ ਰਿਕਾਰਡਿੰਗ ਕਰੇ। ਉਹ ਕਹਿੰਦਾ ਇਹ ਅਲਾਉ ਨਹੀਂ ਕਰਦੇ। ਕੋਈ ਚੱਕਰ ਨਹੀਂ ਮਿੱਤਰਾ, ਆਪਾਂ ਕਰਦੇ ਹੀ ਨਹੀਂ।
ਬਾਕੀ ਆਲ ਗੁੱਡ ਆ, ਚੜ੍ਹਦੀ ਕਲਾ ਚ। ਸਿਰਫ ਬੁੱਕ ਦੀ ਤੁਹਾਨੂੰ ਗੱਲ ਡਿਆਂ ਦੱਸਣ ਕਿ ਫਾਈਨ ਬੜੇ ਮੋਟੇ ਪੈਂਦੇ ਆ ਨਾ, ਫਾਈਨ ਉਹਦੇ ਇਸ ਤਰ੍ਹਾਂ ਪੈਂਦੇ ਆ। ਐਗਜ਼ਾਮਪਲ ਤੌਰ ਤੇ ਮੈਂ ਮੁੰਡੇ ਦੀ ਐਗਜ਼ਾਮਪਲ ਦਿੰਦਾ, ਮੇਰਾ ਦੋਸਤ ਆ, ਇਕੱਠੇ ਜੌਬ ਕਰਦੇ ਸੀ ਇੱਕ ਥਾਂ ਤੇ, ਨਿਖਿਲ। ਨਿਖਿਲ ਨੇ ਇੱਕ ਵਾਰੀ ਨਾ ਕੰਮ ਸਟਾਰਟ ਕੀਤਾ ਡੱਬੋ ਤੋਂ ਪੰਜ ਮਿੰਟ ਪਹਿਲਾਂ। ਇੱਧਰ ਨੂੰ ਸਾਡੇ ਲਾਗੇ ਡੱਬੋ ਪੈਂਦਾ, ਬ੍ਰਿਸਬੇਨ ਨੂੰ ਜਾਂਦਾ ਨਿਊ ਸਾਊਥ ਵੇਲਸ ਦੇ ਵਿੱਚ। ਡੱਬੋ ਤੋਂ ਪੰਜ ਮਿੰਟ ਪਹਿਲਾਂ ਉਹਨੇ ਕੰਮ ਸਟਾਰਟ ਕੀਤਾ ਤੇ ਫੌਬ ਸੀ ਜਦੋਂ ਪਹੁੰਚੇ ਤੇ ਫੌਬ ਵਾਲੇ ਨੇ ਪਾ ਕੇ ਵੇਖਿਆ ਨਾ ਜਦੋਂ, ਉਹ ਕਹਿੰਦੇ ਕਿ ਮਿੱਤਰਾ ਤੇਰਾ ਤੇ ਪੰਜ ਮਿੰਟ ਦਾ ਫਰਕ ਪੈਂਦਾ ਡਰਾਈਵ ਦਾ, ਤੇ ਤੂੰ ਡੱਬੋ ਕਾਹਤੋਂ ਪਾਇਆ ਇੱਥੇ? ਡੱਬੋ ਤੋਂ ਜੇ ਇੱਥੋਂ ਤੱਕ ਆਉਣਾ ਤੇ ਤੈਨੂੰ ਇੱਕ ਘੰਟਾ ਤੇ ਪੰਤਾਲੀ ਮਿੰਟ ਲੱਗਣੇ ਚਾਹੀਦੇ ਆ, ਤੇ ਤੂੰ ਇੱਕ ਘੰਟਾ ਤੇ ਪੈਂਤੀ ਮਿੰਟਾਂ 'ਚ ਕਿਵੇਂ ਆ ਗਿਆ ਵਾ? ਨੌ ਮਿੰਟ ਦਾ ਫਰਕ ਸੀ, ਇੱਕ ਘੰਟਾ ਪੈਂਤੀ ਮਿੰਟਾਂ 'ਚ ਕਿਵੇਂ ਆ ਗਿਆ ਵਾ ਤੂੰ, ਐਕਸਪਲੇਨ ਕਰ। ਫਿਰ ਇਹਨੇ ਦੱਸਿਆ, ਕਹਿੰਦਾ ਮੈਂ ਡੱਬੋ ਨਹੀਂ ਖਲੋਤਾ, ਡੱਬੋ ਤੋਂ ਪੰਜ ਸੱਤ ਮਿੰਟ ਅੱਗੇ ਆਣ ਕੇ ਨਾ ਮੈਂ ਉੱਥੇ ਖਲੋਤਾ ਹਾਂ। ਫਿਰ ਉਹ ਕਹਿੰਦਾ ਕਹਿੰਦਾ ਅਗਲੀ ਵਾਰ ਨਾ ਆਹ ਚੀਜ਼, ਕਹਿੰਦਾ ਅਗਲੀ ਵਾਰ ਫਾਈਨ ਇਹ ਚੀਜ਼ ਦਾ ਮਿਲ ਸਕਦਾ ਨਾ। ਚਲੋ ਉਦੋਂ ਵਿਚਾਰਾ ਬਚ ਗਿਆ, ਪਰ ਉਦੋਂ ਉਹਨੇ ਪੁੱਛਿਆ, ਕਹਿੰਦਾ ਕਿੰਨਾ ਫਾਈਨ ਮਿਲਣਾ? ਤੇ ਉਹ ਕਹਿੰਦੇ ਕਿ ਤੁਹਾਨੂੰ ਤਕਰੀਬਨ ਇਹ ਚੀਜ਼ ਦਾ ਜ਼ਿਆਦਾ ਨਹੀਂ ਤੇ ਘੱਟੋ ਘੱਟ ਪੰਦਰਾਂ ਸੋਲਾਂ ਸੌ ਡਾਲਰ ਦਾ ਫਾਈਨ ਮਿਲ ਸਕਦਾ, ਪਲੱਸ ਮਨ ਮਿਹਰ ਪੈ ਗਈ ਜੇ ਔਨ the duty officer the, N H ਵੀ ਆਰ ਵਾਲੇ ਦੀ ਜਾਂ ਫਿਰ ਹਾਈਵੇ ਪੈਟਰੋਲ ਵਾਲੇ ਦੀ, ਹੋ ਸਕਦਾ ਉਹ ਤੁਹਾਨੂੰ ਦੂਜਾ ਵੀ ਦੇ ਦੇ, ਆਪਣਾ ਕੋਰਟ ਨੋਟਿਸ ਵੀ ਦੇ ਦੇ ਉਹ ਚੀਜ਼ ਦਾ। ਸੋ ਉਹ ਇਹਨਾਂ ਛੋਟੀ ਛੋਟੀ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਜਿਹੜੀਆਂ ਕਿ ਫਰਕ ਪਾਉਂਦੀਆਂ ਵਾ ਬੁੱਕ ਦੇ ਵਿੱਚ। ਬਾਕੀ ਠੀਕ ਹੈ ਜੀ, ਆਲ ਗੁੱਡ ਹੈ, ਚੜ੍ਹਦੀ ਕਲਾ ਚ ਆ, ਤੁਰ ਪਏ ਆ ਹੌਲੀ ਹੌਲੀ। ਟੈਂਪਰੇਚਰ ਸੈਂਤੀ ਡਿਗਰੀ ਸ਼ੋਅ ਕਰਨ ਡਿਆ ਵਾ, ਬਟ ਫੀਲ ਲਾਈਕ ਪੰਤਾਲੀ ਹੋਇਆ ਪਿਆ ਜਿੰਨੀ ਗਰਮੀ ਹੋਈ ਆ। ਸੁੰਨਸਾਨ ਆਲੇ ਦੁਆਲੇ ਘੱਟਾ ਮਿੱਟੀ ਉੱਡਣ ਡਿਆ ਵਾ। ਬਾਕੀ ਠੀਕ ਮਿੱਤਰੋ, ਮਿਲਦੇ ਤੁਹਾਨੂੰ ਫਿਰ ਥੋੜੀ ਦੇਰ ਚ।
ਹਾਂਜੀ, ਹੁਣ ਇਹ ਵੇਲੇ ਪਹੁੰਚ ਗਏ ਆਪਾਂ ਫਿਊਲ ਸਟੇਸ਼ਨ ਤੇ, ਤੇ ਹਾਲ ਬੜੇ ਮੰਦੇ ਹੋਏ ਪਏ ਆ। ਨੀਂਦ ਬੜੀ ਆਉਣ ਡਈ, ਭੁੱਖ ਵੀ ਬੜੀ ਲੱਗੀ। ਪਹਿਲਾਂ ਫੂਡ ਬਣਾਉਂਦੇ, ਖਾਂਦੇ ਆ, ਫਿਰ ਸੌਂਦੇ ਆ। ਪਹਿਲਾਂ ਤੋਂ ਸਭ ਤੋਂ ਪਹਿਲਾਂ ਸ਼ਾਵਰ ਲੈ ਕੇ ਆਈਏ, ਪਰਨੇ ਦਾ ਬਹੁਤ ਬੁਰਾ ਹਾਲ ਹੋ ਗਿਆ। ਹੂੰ ਪਹਿਲਾਂ ਸ਼ਾਵਰ ਲੈ ਕੇ ਆਈਏ, ਫਿਰ ਕੁਝ ਬਣਾਈਏ, ਖਾਈਏ, ਫਿਰ ਸੋਈਏ। ਥਕਾਵਟ ਬੜੀ ਹੋਈ ਪਈ ਅੱਜ ਨਾ ਗਰਮੀ ਕਰਕੇ ਨਾ। ਤੇ ਬਾਕੀ ਠੀਕ ਹੈ ਜੀ, ਆਲ ਗੁੱਡ। ਮਿਲਦੇ ਤੁਹਾਨੂੰ ਫਿਰ ਥੋੜੀ ਦੇਰ ਦੇ ਵਿੱਚ ਦੁਬਾਰਾ ਤੋਂ। ਇੱਕ ਵਾਰੀ ਫਰੈਸ਼ ਅਪ ਹੋ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਤੇ ਆਪਾਂ ਆ ਗਏ ਟਾਇਲਟ। ਸ਼ਾਵਰ ਦੇ ਵਿੱਚ ਇੰਨਾ ਗੰਦ ਪਾ ਕੇ ਜਾਂਦੀ ਹੈ ਜਨਤਾ ਸ਼ਾਵਰ ਦੇ ਵਿੱਚ। ਹੁਣ ਆਹ ਸ਼ਾਵਰ ਯੂਜ਼ ਕੀਤਾ ਗੋਰੇ ਇੱਕ ਨੇ, ਠੀਕ ਆ। ਤੇ ਜੇ ਇਹੋ ਸ਼ਾਵਰ ਕੇ ਦੇਸੀ ਨਾਲ ਯੂਜ਼ ਕਰਨ ਤੋਂ ਵੱਧ ਗੋਰੇ ਨੇ ਹੱਥ ਛੱਡਿਆ ਹੁੰਦਾ ਨਾ, ਤੇ ਗੋਰੇ ਨੇ ਪਾਰ ਵਾਲਾ ਦੇਣਾ ਸੀ। ਹੁਣ ਹਾਲਤ ਇਹੋ ਜਿਹੀ ਆ, ਫਲੱਸ਼ ਤੱਕ ਨਹੀਂ ਕੀਤਾ ਬੰਦੇ ਨੇ।
ਤੇ ਆਪਣੀ ਵਾਰੀ ਕਹਿੰਦੇ ਕਿ ਸਾਡੇ ਕੋਲ ਤੂੰ ਸਾਫ਼ ਸੁਥਰਾ ਨਹੀਂ ਹੈਗਾ। ਤੁਹਾਡੀ ਉਹ ਗੱਲ ਕੀ ਪੀ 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 ਗਾਲਾਂ ਨਿਕਲਦੀਆਂ। ਗੰਦ ਕਿੰਨਾ ਵਗ ਗਿਆ ਯਾਰ, ਬੰਦਾ ਬਾਹਰ ਪੋਚਾ ਪਿਆ ਪੋਚਾ ਮਾਰਦਾ, ਕਿੱਥੋਂ ਤੱਕ ਪਾਣੀ ਪਾਣੀ ਡੁੱਲਿਆ ਪਿਆ ਵਿੱਚ। ਚਲੋ ਠੀਕ ਹੈ ਜੀ, ਫਰੈਸ਼ ਹੋ ਗਏ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਇੱਕ ਵਾਰੀ ਫਰੈਸ਼ ਫਰੈਸ਼ ਹੋ ਲਈਏ।
ਹਾਂਜੀ ਮਿੱਤਰੋ, ਲੇਟ ਹੋ ਗਏ ਉੱਠਣ 'ਚ, ਤੇ ਉੱਠ ਗਏ ਆ ਤੇ ਬਸ ਤੁਰ ਪੈਣਾ ਹੁਣ ਥੋੜੀ ਦੇਰ 'ਚ। ਇੱਕ ਵਾਰੀ ਮੈਨੂੰ ਆ ਕੇ ਬਿਸਤਰਾ ਬੁਸਤਰਾ ਬਣਾ ਦਈਏ, ਬਿਸਤਰਾ ਬਣਾ ਕੇ ਰੱਖ ਲਿਆ ਵਾ ਤੇ ਬਸ ਹੁਣ ਬੂਟ ਪਾਉਂਦੇ ਆ, ਇੱਕ ਟਾਇਰ ਦਾ ਆਲਾ ਦੁਆਲਾ ਘੁੰਮੀਏ, ਫਿਰ ਸਟੇਸ਼ਨ ਤੇ ਜਾ ਕੇ ਲਾਉਂਦੇ ਆ, ਤੇਲ ਭਰਾਉਂਦੇ ਆ, ਮੂੰਹ ਹੱਥ ਧੋਂਦੇ ਆ ਤੇ ਇੱਕ ਕੈੜੀ ਜੀ ਕੌਫੀ ਫੜਦੇ ਆ, ਫਿਰ ਤੁਰਦੇ ਆ ਇੱਥੋਂ। ਤੇ ਠੀਕ ਹੈ ਜੀ, ਮਿਲਦੇ ਆ ਰਾਹ ਦੇ ਵਿੱਚ, ਫਿਊਲਿੰਗ ਵਿਖਾਉਂਦੇ ਆ ਤੇ ਮਿਲਦੇ ਤਾਂ ਰਾਹ ਦੇ ਵਿੱਚ। ਕੀ ਹਾਲ ਜੀ? ਠੀਕ ਠਾਕ, ਵਧੀਆ, ਚੜ੍ਹਦੀ ਕਲਾ ਜੀ। ਫਿਊਲ ਆਪਾਂ ਫਿਲ ਕਰਾ ਲਿਆ ਵਾ ਤੇ ਪਤਾ ਨਹੀਂ ਕੀ ਚੱਕਰ ਬਣਿਆ, ਕਾਰਡ ਨਹੀਂ ਚੱਲਿਆ। ਫਿਰ ਮੈਂ ਮੈਂ ਚੱਲ ਮੈਂ ਪੈਸੇ ਪੇ ਕਰ ਦੇਣਾ, ਕੋਈ ਗੱਲ ਨਹੀਂ, ਮੈਂ ਪੈਸੇ ਪੇ ਕਰਤੇ ਉੱਥੇ। ਇੱਕ ਨਾ ਚੀਜ਼ ਦੀ ਨੋਟ ਕਰਿਓ ਕਿ ਜਿੰਨੇ ਆ ਪੰਪ ਆ ਨਾ ਦੇਸੀਆਂ ਦੇ, ਖਾਸ ਕਰਕੇ ਜਿੱਥੇ ਮਤਲਬ ਕਿ ਜ਼ਿਆਦਾ ਆਪਣੀ ਕਮਿਊਨਿਟੀ ਦੇ ਜਾਂ ਲਾ ਲਓ ਬੰਦੇ ਜਿਹੜੇ ਕੰਮ ਕਰਦੇ ਆ ਨਾ, ਇੰਡੀਅਨ ਕਮਿਊਨਿਟੀ ਦੇ ਜਿਹੜੇ ਬੰਦੇ ਕੰਮ ਕਰਦੇ ਆ, ਉਹ ਪੰਪਾਂ ਦੇ ਉੱਤੇ ਨਾ ਜਿਹੜਾ ਵਿੰਡਸ਼ੀਲਡ ਧੋਣ ਵਾਲਾ ਪਾਣੀ ਆ ਉਹ ਵੀ ਗੰਦਾ ਜਿਹਾ ਪਿਆ ਹੋਊਗਾ, ਬਾਥਰੂਮ ਵਗੈਰਾ ਵੀ ਗੰਦੇ ਹੀ ਹੋਣਗੇ ਨੇ, ਸਾਫ਼ ਨਹੀਂ ਹੋਣਗੇ ਹਨਾ, ਭਾਵੇਂ ਉਹ ਬੀਪੀ ਦਾ, ਐਮਪੋਲ ਦਾ ਜਾਂ ਵਾਟਐਵਰ ਆ। ਤੇ ਪਰ ਜਿਹੜੇ ਪੰਪ ਤੇ ਜ਼ਿਆਦਾ ਗੋਰੇ ਕੰਮ ਕਰਦੇ ਆ, ਜਿਨ੍ਹਾਂ ਤੇ ਜ਼ਿਆਦਾ ਗੋਰਿਆਂ ਦਾ ਵਾ ਮੈਨੇਜਰ ਵਗੈਰਾ ਜਾਂ ਜਿਹੜੇ ਉੱਪਰ ਸਟਾਫ ਗੋਰਾ ਕੰਮ ਕਰਦਾ ਵਾ, ਉਹਨਾਂ ਪੰਪਾਂ 'ਚ ਵਿੰਡ ਸਕਰੀਨ ਪਾਣੀ ਆ ਨਾ, ਵਿੰਡ ਸਕਰੀਨ ਦਾ ਪਾਣੀ ਉਹ ਵੀ ਐ ਸਾਫ਼ ਪਿਆ ਹੋਊਗਾ, ਸਾਰਾ ਕੁਝ ਐ ਸਾਫ਼ ਹੋਊਗਾ। ਤੇ ਕਿਉਂਕਿ ਮੈਂ ਕਾਫੀ ਟਾਈਮ ਤੋਂ ਨੋਟ ਕਰਨ ਡਿਆ ਕਿ ਜਿਹੜੇ ਪੰਪਾਂ ਦੇ ਆਪਣੇ ਬੰਦੇ ਜ਼ਿਆਦਾ ਕੰਮ ਕਰਦੇ ਨਾ, ਉਹ ਪੰਪਾਂ ਦੇ ਉੱਤੇ ਭਾਵੇਂ ਮੁੰਡੇ ਜਾਂ ਕੁੜੀਆਂ, ਵਿੰਡ ਸਕਰੀਨ ਪਾਣੀ ਵੀ ਟਰੱਕਾਂ ਵਾਲਿਆਂ ਵਾਸਤੇ ਇੰਨਾ ਗੰਦਾ ਹੁੰਦਾ, ਕਈ ਵਾਰੀ ਪਾਣੀ ਡੋਲ ਕੇ ਆਪ ਚੇਂਜ ਕਰੀਦਾ ਵਿੱਚ ਆਪਣਾ ਕੈਮੀਕਲ ਪਾ ਕੇ। ਉਹ ਕਈ ਟਾਈਮ ਨਹੀਂ ਹੁੰਦਾ ਬੰਦੇ ਦਾ ਜ਼ਿਆਦਾ ਮਾਰਨਾ, ਉਹ ਗੰਦਾ ਮੰਦਾ ਜਿਹਾ ਪਾਣੀ ਮਾਰਨ ਨੂੰ ਫਿਰ ਜੀ ਨਹੀਂ ਕਰਦਾ। ਹਨਾ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ ਅੱਗੇ ਚੱਲ ਕੇ। ਤੇ ਤੇਲ ਆਪਾਂ ਭਰਾ ਲਿਆ ਤੇ ਆਲ ਗੁੱਡ ਮਿੱਤਰੋ।